ਪੰਜਾਬ ਸਰਕਾਰ ਵੱਲੋਂ ਖੋਲ੍ਹੇ ਗਏ ਆਪ ਕਲੀਨਿਕ ਤੇ ਲੁਟੇਰਿਆਂ ਦਾ ਵੱਡਾ ਹਮਲਾ। ਦੱਸਦੇ ਕਿ ਦੇਰ ਰਾਤ ਕਲੀਨਿਕ ਉੱਪਰ ਕੁਝ ਅਣਪਛਾਤੇ ਨੌਜਵਾਨਾਂ ਦੇ ਵੱਲੋਂ ਹਮਲਾ ਕੀਤਾ ਗਿਆ। ਕਲੀਨਿਕ ਦੀ ਤੋੜ ਭੰਨ ਕੀਤੀ ਗਈ ਹੈ ਔਰ ਸ਼ੀਸ਼ਾ ਸੀਗਾ, ਉਸ ਦੀ ਵੀ ਤੋੜ ਭੰਨ ਕੀਤੀ ਗਈ ਔਰ ਨਾਲ ਦੀ ਨਾਲ ਅੰਦਰ ਦਾਖਲ ਹੋ ਕੇ ਜਿਹੜੇ ਆ ਕਈ ਤਰ੍ਹਾਂ ਦੇ ਜਿਹੜੇ ਦਸਤਾਵੇਜ਼ ਸੀਗੇ, ਉਹਨਾਂ ਨੂੰ ਵੀ ਖਿਲਾਰ ਕੇ ਤੇ ਪਾੜਿਆ ਗਿਆ। ਤਾਂ ਇਸ ਦੇ ਨਾਲ ਹੀ ਜਿਹੜੀਆਂ ਦਵਾਈਆਂ ਸੀਗੀਆਂ, ਉਹ ਵੀ ਖਿਲਾਰ ਦਿੱਤਾ ਗਿਆ। ਤਾਂ ਜਿਸ ਤੋਂ ਬਾਅਦ ਜਦੋਂ ਰੋਜ਼ ਦੀ ਤਰ੍ਹਾਂ ਡਾਕਟਰ ਦੇ ਵੱਲੋਂ ਸਵੇਰੇ ਆਣ ਕੇ ਜਿਹੜੀ ਹੈ ਕਲੀਨਿਕ ਖੋਲ੍ਹਣ ਖੋਲ੍ਹਿਆ ਗਿਆ, ਤਾਂ ਜਦੋਂ ਅੰਦਰ ਦਾਖਲ ਹੋਏ ਤਾਂ ਉਹਨਾਂ ਦੇ ਵੀ ਜਿਹੜੇ ਆ ਹੋਸ਼ ਉੱਡ ਗਏ। ਕਿ ਦੱਸਦੇ ਕਿ ਜਦੋਂ ਉਹਨਾਂ ਨੇ ਖੋਲ੍ਹਿਆ ਤਾਂ ਅੱਗੇ ਜਿਹੜੀਆਂ ਦਵਾਈਆਂ ਖਿਲਰੀਆਂ ਪਈਆਂ ਸੀਗੀਆਂ, ਦਸਤਾਵੇਜ਼ ਜਿਹੜੇ ਆ ਪਾੜੇ ਪਏ ਸੀਗੇ, ਤਾਂ ਨਾਲ ਦੀ ਨਾਲ ਜਿਹੜੇ ਆ ਉਸ 'ਤੇ ਕਈ ਤਰ੍ਹਾਂ ਦੇ ਸ਼ੀਸ਼ੇ ਦੇ ਕੰਕਰ ਵੀ ਜਿਹੜੇ ਖਿਲਰੇ ਹੋਏ ਸੀਗੇ। ਤਾਂ ਇਸੇ ਦੌਰਾਨ ਦੱਸਿਆ ਜਾ ਰਿਹਾ ਕਿ ਪੁਲਿਸ ਨੂੰ ਸੂਚਿਤ ਕੀਤਾ ਗਿਆ ਤਾਂ ਪੁਲਿਸ ਦੇ ਵੱਲੋਂ ਜਿਹੜੇ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਵਿਅਕਤੀ ਨੇ ਦੱਸਿਆ ਕਿ ਇਸ ਘਟਨਾ ਨੂੰ ਨਸ਼ੇੜੀ ਦੇ ਵੱਲੋਂ ਅੰਜਾਮ ਦਿੱਤਾ ਗਿਆ। ਇਸ ਦੇ ਨਾਲ ਹੀ ਡਾਕਟਰ ਨੇ ਦੱਸਿਆ ਕਿ ਸਰਕਾਰੀ ਦਸਤਾਵੇਜ਼ ਪਾੜ ਦਿੱਤੇ ਗਏ। ਡਾਕਟਰਾਂ ਨੇ ਕਿਹਾ ਕਿ ਇਸ ਤੋਂ ਇਲਾਵਾ ਇਸ ਤੋਂ ਪਹਿਲਾਂ ਵੀ ਇਸੇ ਕਲੀਨਿਕ ਦੇ ਵਿੱਚ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀਗਾ, ਉੱਥੇ ਹੀ ਦਵਾਈਆਂ ਲੈ ਕੇ ਭੱਜ ਗਏ। ਤਾਂ ਉਸ ਘਟਨਾ ਦਾ ਭੇਤ ਅਜੇ ਤੱਕ ਸੁਲਝਿਆ ਨਹੀਂ, ਤਾਂ ਹੁਣ ਫਿਰ ਦੂਜੀ ਵਾਰ ਇਸੇ ਹੀ ਕਲੀਨਿਕ ਦੇ ਵਿੱਚ ਜਿਹੜੀ ਹੈ ਚੋਰੀ ਦੀ ਘਟਨਾ ਵਾਪਰ ਗਈ ਹੈ। ਤਾਂ ਪੁਲਿਸ ਨੇ ਉਹਨਾਂ ਨੂੰ ਕਲੀਨਿਕ ਦੇ ਵਿੱਚ ਭੰਨਤੋੜ ਅਤੇ ਚੋਰੀ ਦੀ ਜਾਣਕਾਰੀ ਮਿਲੀ ਤਾਂ ਜਾਂਚ ਅਧਿਕਾਰੀ ਨੇ ਕਿਹਾ ਕਿ ਜਾਂਚ ਤੋਂ ਪਤਾ ਲੱਗਾ ਕਿ ਚੋਰ ਦੇ ਵੱਲੋਂ ਕਲੀਨਿਕ ਦੀ ਭੰਨਤੋੜ ਕੀਤੀ ਗਈ। ਹਾਲਾਂਕਿ ਚੋਰੀ ਦੀ ਘਟਨਾ ਸਾਹਮਣੇ ਨਹੀਂ ਆਈ, ਪਰ ਡਾਕਟਰਾਂ ਦੇ ਮਹੱਤਵਪੂਰਨ ਦਸਤਾਵੇਜ਼ ਚੋਰਾਂ ਨੇ ਪਾੜ ਦਿੱਤੇ। ਉਹਨਾਂ ਨੇ ਕਿਹਾ ਕਿ ਮਾਮਲੇ ਦੇ ਵਿੱਚ ਸ਼ਿਕਾਇਤ ਦਰਜ ਕੀਤੀ ਗਈ ਹੈ। ਤਾਂ ਇਸ ਮਾਮਲੇ ਦੇ ਵਿੱਚ ਜਿਹੜੀ ਆ ਪੁਲਿਸ ਦੇ ਵੱਲੋਂ ਅਗਲੀ ਜਿਹੜੀ ਆ ਜਾਂਚ ਸ਼ੁਰੂ ਕਰ ਦਿੱਤੀ ਹੈ। ਜਲਦੀ ਇਹਨਾਂ ਚੋਰਾਂ ਨੂੰ ਜਿਹੜਾ ਕਾਬੂ ਕੀਤਾ ਜਾਵੇਗਾ।
ਸਰ, ਕੀ ਮਾਮਲਾ ਕੀ ਸਾਰਾ ਮਾੜਾ ਦੱਸੋ ਜੀ।
ਅੱਜ ਮ, ਆਮ ਆਦਮੀ ਪਾਰਟੀ ਕਲੀਨਿਕ ਅ, ਗੁਰਸੰਤ ਨਗਰ ਵਿੱਚ ਹੈਗੀ ਹੈ ਤੇ ਉੱਥੋਂ ਦੇ ਮੈਡੀਕਲ ਆਫੀਸਰ ਸਵੇਰ ਉਹਨਾਂ ਨੇ ਸਵਾ ਕੁ ਅੱਠ ਵਜੇ ਕਾਲ ਕੀਤੀ ਹੈ ਵੀ ਕਲੀਨਿਕ ਦੇ ਅੰਦਰ ਭੰਨ ਤੋੜ ਹੋਈ ਹੈ, ਗਰਿੱਲਾਂ ਭੰਨੀਆਂ ਹੋਈਆਂ, ਸ਼ੀਸ਼ੇ ਭੰਨੇ ਹੋਏ ਨੇ, ਜਿਹੜੇ ਜ਼ਰੂਰੀ ਦਸਤਾਵੇਜ਼ ਸੀ ਉਹਨੂੰ ਪਾੜਿਆ ਹੋਇਆ, ਕਿਹੜੀਆਂ ਨ- ਦ- ਕੋਈ ਮੈਡੀਕਲ ਦਵਾਈਆਂ ਸੀ, ਲਿਕੁਇਡ ਦਵਾਈਆਂ ਸੀ, ਉਹਨਾਂ ਨੂੰ ਖਿਲਾਰਿਆ ਹੋਇਆ।
ਜੀ। ਜੀ।
ਤੇ ਜਦੋਂ ਅਸੀਂ ਮੌਕੇ 'ਤੇ ਆ ਕੇ ਦੇਖਿਆ ਤੇ ਕਾਫੀ ਨੁਕਸਾਨ ਹੋਇਆ ਸੀ ਕਲੀਨਿਕ ਦਾ, ਤੇ ਇੱਥੋਂ ਪਤਾ ਲੱਗਾ ਵੀ ਪਹਿਲਾਂ ਵੀ ਦੋ ਤਿੰਨ ਵਾਰ ਇੱਥੇ ਘਟਨਾ ਵਾਪਰ ਚੁੱਕੀ ਹੈ। ਤੇ ਅਸੀਂ ਤੁਰੰਤ ਹੀ ਥਾਣਾ ਪ੍ਰਭਾਰੀ ਸੁਨੀਲ ਚੌਧਰੀ ਜੀ ਨੂੰ ਦੱਸਿਆ ਤੇ ਉਹਨਾਂ ਨੇ ਮੌਕੇ ਤੇ ਆਈਓ ਸਤਪਾਲ ਜੀ ਭੇਜੇ ਹੈ। ਤੇ ਇਸ ਮਾਮਲੇ ਦੀ ਪੂਰੀ ਜਾਣਕਾਰੀ ਅਸੀਂ ਮੰਤਰੀ ਪੰਜਾਬ ਸ਼੍ਰੀ ਮਹਿੰਦਰ ਭਗਤ ਜੀ ਨੂੰ ਵੀ ਦਿੱਤੀ ਹੈ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਇਸ ਮਾਮਲੇ ਦੀ ਪੂਰੀ ਜਾਣਕਾਰੀ ਸੀਪੀ ਸਾਹਿਬ ਦੇ ਧਿਆਨ ਵਿੱਚ ਲਿਆ ਕੇ ਤੇ ਆਪਾਂ ਜਿਹੜੀ ਇਹ ਵਾਰ-ਵਾਰ ਘਟਨਾ ਹੁੰਦੀ ਹੈ, ਕਿਉਂ ਹੁੰਦੀ ਹੈ, ਇਹਦੀ ਪੜਤਾਲ ਕਰਵਾਈ ਜਾਏਗੀ।
ਵੀਰੇ, ਕਿਵੇਂ ਦੇਖ ਰਹੇ ਹੋ ਦਿਨ ਦਿਹਾੜੇ ਚੋਰੀਆਂ, ਲੁੱਟਾਂ ਖੋਹਾਂ, ਕਤਲ, ਮਰਡਰ ਰੋਜ਼ ਹੀ ਹੋ ਰਿਹਾ, ਕੀ?
ਦੇਖੋ, ਇਹ ਜਿਹੜਾ ਸਾਰਾ ਅਹ, ਇੱਕ ਤੇ ਸਭ ਕੁਛ ਅਹ, ਹੁੰਦਾ ਵੀ ਨਸ਼ਾ, ਨਸ਼ੇ ਕਾਰਨ ਜਿਹੜੀਆਂ ਲੁੱਟ ਖੋਹਾਂ ਔਰ ਕਤਲ ਕਿਹੜੇ ਹੋ ਰਹੇ ਨੇ, ਸਰਕਾਰ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਚਲਾਈ ਹੋਈ ਹੈ, ਪੰਜਾਬ ਦੇ ਅੰਦਰ ਬਹੁਤ ਜ਼ਿਆਦਾ ਸਾਨੂੰ ਸਹਿਯੋਗ ਮਿਲ ਰਿਹਾ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਜਿਹੜੀ ਸੋਚ ਹੈ, ਬਹੁਤ ਵਧੀਆ ਸੋਚ ਹੈ। ਅੱਜ ਪੰਜਾਬ ਦੇ ਹਰ ਪਿੰਡ ਵਿੱਚ ਜਾਗਰੂਕ ਕੈਂਪ ਲਗਾਏ ਜਾ ਰਹੇ ਨੇ। ਜਲੰਧਰ ਨਗਰ ਨਿਗਮ ਦੇ ਕਿੰਨੇ ਵੀ ਪੰਜਾਸੀ ਵਾਰਡਾਂ ਨੇ, ਉੱਥੇ ਜਾਗਰੂਕ ਕੈਂਪ ਲਗਾਏ ਜਾ ਰਹੇ ਨੇ ਔਰ ਇੱਕ ਡਿਫੈਂਸ ਕਮੇਟੀਆਂ ਬਣਾਈਆਂ ਜਾ ਰਹੀਆਂ ਨੇ ਵੀ ਤੁਹਾਡੇ ਇਲਾਕੇ 'ਚ ਕੋਈ ਨਸ਼ਾ ਤਸਕਰ ਹੈ ਜਾਂ ਨਸ਼ਾ ਕੋਈ ਕਰਦਾ ਹੈ ਤੇ ਉਸ ਦਾ ਮੁਫਤ ਇਲਾਜ ਤਾਂ ਹਸਪੀਟਲ ਦੇ ਵਿੱਚ ਕਰਵਾਇਆ ਜਾਏਗਾ, ਕੋਈ ਪੈਸਾ ਨਹੀਂ ਲੱਗੇਗਾ। ਇਹ ਸਾਰੀਆਂ ਹੀ ਫੈਸਿਲਿਟੀਆਂ ਸਰਕਾਰ ਸਾਡੀ ਦੇ ਰਹੀ ਹੈ। ਤੇ ਅੱਜ ਬੜੀ ਘਟਨਾ ਜਿਹੜੀ ਮਾੜੀ ਘਟਨਾ ਵਾਪਰੀ ਹੈ ਵੀ ਆ ਸਾਡੀ ਕਲੀਨਿਕ ਆਮ ਆਦਮੀ ਪਾਰਟੀ ਕਲੀਨਿਕ ਹੈ, ਉਹਦੇ ਉੱਤੇ ਜਿਹੜਾ ਇਹਨਾਂ ਨੇ ਸੰਨ ਲਾਇਆ ਹੈ, ਇਹ ਨਿੰਦਣੀय ਹੈ। ਇਹਦੀ ਪੂਰੀ ਪੜਤਾਲ ਕਰਾਈ ਜਾਏਗੀ, ਇਹਦੇ ਪਿੱਛੇ ਕੌਣ ਸ਼ਰਾਰਤੀ ਅਨਸਰ ਨੇ ਉਹ ਵੀ ਮੋਹਰੇ ਲਿਆਏ ਜਾਣਗੇ।
ਠੀਕ ਜੀ।
ਸੀਗਾ, ਉਹਨੂੰ ਪਾੜਿਆ ਹੈਗਾ ਆ।
ਜੀ।
ਬਾਇਓਮੈਡੀਕਲ ਵੇਸਟ ਨਾਲ ਸੰਬੰਧਿਤ ਸਾਡਾ ਦਸਤਾਵੇਜ਼ ਹੁੰਦੇ ਆ, ਉਹਨੂੰ ਪਾੜਤਾ।
ਜੀ।
ਮੇਰੀ I T R ਸੀਗੀ, ਉਹ ਮੈਂ ਪ੍ਰਿਪੇਅਰ ਕਰ ਰਿਹਾ ਸੀਗਾ ਤੇ ਉਹਨੂੰ ਵੀ ਵੰਡਲਾਈ ਕੀਤੀ।
ਜੀ। ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ, ਪਹਿਲਾਂ ਵੀ ਚੋਰੀ ਹੋਈ, ਪਹਿਲਾਂ ਵਾਲੇ ਚੋਰ ਨਹੀਂ ਹਲੇ ਤੱਕ ਕਾਬੂ ਹੋਏ ਤੇ ਦੁਬਾਰਾ ਫਿਰ ਚੋਰੀ ਹੋ ਗਈ ਹੈ।
ਮੇਨਲੀ ਜਿੱਦਾਂ ਕਿਹਾ ਇਹਨਾਂ ਨੇ ਗੋਲੇ ਸਾਹਿਬ ਨੇ ਵੀ ਅਹ, ਨਸ਼ੇ ਵਾਲੇ ਆ, ਨਸ਼ਾ ਲੱਭਦੇ ਆ, ਕੈਸ਼ ਲੱਭਦੇ ਆ।
ਜੀ ਪਿੱਛੇ ਜੀ ਬਿਲਕੁਲ, ਪਿਛਲੀ ਵਾਰੀ ਤੋਂ ਇੰਜੈਕਸ਼ਨ ਵਗੈਰਾ ਕਾਫੀ ਟੀਕੇ ਵਗੈਰਾ ਚੋਰੀ ਹੋਏ ਸੀ।
ਉਹ ਹੀ ਅਨਟਰੇਸ ਰਹੀ ਹੈ।
ਜੀ, ਐਤਕੀ ਵੀ ਇੱਦਾਂ ਹੀ ਟੀਕੇ ਇੰਜੈਕਸ਼ਨ ਵਗੈਰਾ ਇੱਥੋਂ ਲੈ ਗਏ ਨੇ?
ਨਹੀਂ ਨਹੀਂ, ਅਸੀਂ ਤਾਂ ਕਹਿੰਦੇ ਅਸੀਂ ਫ- ਫੜਾਂਗੇ ਉਹਨਾਂ ਨੂੰ।
ਨਹੀਂ ਨਹੀਂ, ਇੰਜੈਕਸ਼ਨ ਲਗਾ, ਮੈਂ ਕਿਹਾ ਪਿਛਲੇ ਇੱਥੋਂ ਲੈ ਗਏ ਚੋਰ ਜਦੋਂ, ਤੇ ਇਸ ਵਾਰ ਕੀ ਐ- ਇਸ ਵਾਰ ਵੀ ਚੋਰੀ ਹੋਈ ਇੰਜੈਕਸ਼ਨ ਵਗੈਰਾ, ਕੋਈ ਮੈਡੀਸਨ ਕੁਛ ਇੱਦਾਂ?
ਹਾਂਜੀ ਹਾਂਜੀ। ਮੈਡੀਸਨ ਨੂੰ ਦੇਖਿਆ ਉਹਨਾਂ ਨੇ, ਨਸ਼ੇ ਦੀਆਂ ਗੋਲੀਆਂ ਲੱਭਦੇ ਸੀ, ਨਹੀਂ ਮਿਲੀਆਂ ਤਾਂ ਉਹ ਨਹੀਂ, ਇੰਜੈਕਸ਼ਨ ਨਹੀਂ।
ਇੰਜੈਕਸ਼ਨ ਵਗੈਰਾ ਸਰ? ਠੀਕ ਜਿਹੜਾ ਤੁਸੀਂ ਮੌਕੇ ਦੇ ਤੇ।
ਮਾਮਲਾ ਸਰ, ਸਾਨੂੰ ਨਾ ਇੱਥੋਂ ਇਤਲਾਹ ਮਿਲੀ ਸੀਗੀ ਕਿ ਆਮ ਕਲੀਨਿਕ ਦੇ ਵਿੱਚ ਇੱਥੇ ਕੋਈ ਭੰਨ ਤੋੜ ਹੋਈ ਆ, ਚੋਰੀ ਹੋਈ ਆ, ਮੌਕੇ ਤੇ ਪਹੁੰਚੋ।
ਜੀ। ਸਰ, ਪਹਿਲਾਂ ਵੀ ਇੱਥੇ ਕੋਈ ਚੋਰੀ ਅ, ਅ, ਹੋਈ ਸੀ ਇੱਥੇ?
ਪਹਿਲਾਂ ਚੋਰੀ ਥੋੜ੍ਹਾ ਬਾਹਰਲਾ ਏਰੀਆ ਜੀ, ਉਹਦੇ ਕਰਕੇ ਇੱਧਰ ਇਹ ਕੋਈ ਐਡਾ ਸਿਕਿਉਰਿਟੀ ਦਾ ਕੋਈ ਹੈ ਨਹੀਂਗਾ। ਇਹ ਵੀ ਇਹਨਾਂ ਨੇ ਅੱਜ ਪਿੱਛੋਂ ਵੜ ਕੇ।
ਕੀ ਕੀ ਚੋਰੀ ਹੋਇਆ ਸਰ ਸਮਾਨ?
ਚੋਰੀ ਕੁਛ ਨਹੀਂ ਹੋਇਆ।
ਜੀ।
ਇਹਨਾਂ ਨੇ ਅੰਦਰ ਜਿਹੜੀ ਭੰਨ ਤੋੜ ਕੀਤੀ ਆ, ਭੰਨ ਤੋੜ ਦੇ ਨਾਲ ਕੋਈ ਡਾਕਟਰ ਸਾਹਿਬ ਦੇ ਜਿਹੜੇ ਸਰ- ਸਰਕਾਰੀ ਕਾਗਜ਼ਾਤ ਸੀਗੇ, ਉਹ ਥੋੜ੍ਹਾ ਉਹਨਾਂ ਨੂੰ ਨੁਕਸਾਨ ਪਹੁੰਚਾਇਆ, ਪਾੜ ਦਿੱਤੇ।
ਠੀਕ ਹੈ ਜੀ। ਹੂੰ। ਜੀ।
ਇੱਕ ਇਹਨਾਂ ਦਾ ਹਾਜ਼ਰੀ ਰਜਿਸਟਰ ਸੀਗਾ, ਉਹਨੂੰ ਪਾੜਿਆ।
ਜੀ। ਜੀ ਸਰ।
ਹੋਰ ਕੋਈ ਚੋਰੀ ਨਹੀਂ ਹੋਇਆ।
ਠੀਕ ਹੈ ਜੀ।